ਖੇਡ ਕੇ, ਫਾਗ ਖੇਡ ਕੇ ਆਏ ਹੋਣ, ਡੱਬ ਖੜੱਬੇ ਕੱਪੜੇ ਪਾਏ ਹੋਣ, ਲਹੂ ਨਾਲ ਭਿੱਜੇ ਕੱਪੜੇ ਸੂਰਮਿਆਂ ਦੇ ਇੰਜ ਲੱਗਦੇ ਨੇ।
ਕੈ ਪਲਾਸ ਫੂਲੇ ਸਮੁਦਾਏ।
ਜਾਂ ਇੰਜ ਸਮਝ ਲਓ ਵੀ ਪਲਾਸ ਦੇ ਛਿਛਰੇ ਦੇ ਫੁੱਲ ਖਿੜੇ ਹੋਣ।
ਬੂਟਾ ਏਕ ਕਰੋ ਦੇ ਕੇਰਾ।
ਉੱਥੇ ਸਾਧ ਸੰਗਤ ਜੀ ਕਰੌਂਦੇ ਦਾ ਇੱਕ ਬੂਟਾ ਸੀਗਾ। ਕਰੌਂਦਾ ਇੱਕ ਬਿਰਛ ਹੁੰਦਾ, ਦਰਖਤ ਹੁੰਦਾ ਕਰੌਂਦਾ, ਕਰੌਂਦੇ ਦਾ ਇੱਕ ਦਰਖਤ ਸੀ।
ਤਿਸ ਤਰ ਥਿਰੇ ਗੁਰੂ ਰਣਹੇਰਾ।
ਸਾਹਿਬ ਕਲਗੀਧਰ ਪਾਤਸ਼ਾਹ ਕਰੌਂਦੇ ਦੇ ਦਰਖਤ ਥੱਲੇ ਖਲੋ ਕੇ ਜੰਗ ਵੇਖ ਰਹੇ ਨੇ ਖਾਲਸੇ ਦਾ।
ਦੁਹ ਦਿਸ ਕੋ ਤਵ ਪਿਖੈ ਤਮਾਸ਼ਾ।
ਦੋਵਾਂ ਪਾਸਿਆਂ ਦਾ ਤਮਾਸ਼ਾ ਵੇਖ ਰਹੇ ਨੇ, ਕਿਉਂਕਿ ਦੋਵਾਂ ਸਿਰਿਆਂ ਦੇ ਸੁਆਮੀ ਆਪ ਹੀ ਨੇ। ਦੋਵਾਂ ਸਿਰਿਆਂ ਕਾ ਆਪ ਸੁਆਮੀ, ਖੇਲੈ ਵਿਗਸੈ ਅੰਤਰਜਾਮੀ, ਜੋ ਭਾਵੈ ਸੋ ਕਾਰ ਕਰਾਵੈ, ਨਾਨਕ ਦ੍ਰਿਸ਼ਟੀ ਅਵਰ ਨਾ ਆਵੈ। ਐਸੇ ਮੇਰੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੁੱਧ ਵੇਖ ਰਹੇ ਨੇ।
ਕਰਹਿ ਸੂਰਮੇ ਹੋਤ ਬਿਨਾਸ਼ਾ।
ਸੂਰਮੇ ਬੜੀ ਬਹਾਦਰੀ ਨਾਲ ਲੜ ਰਹੇ ਨੇ ਤੇ ਆਪਣੀਆਂ ਜਾਨਾਂ ਵਾਰ ਰਹੇ ਨੇ।
ਸਤਿਗੁਰ ਕੋ ਬਲ ਭਾਏ ਬਡੇਰਾ।
ਸਤਿਗੁਰੂ ਕਲਗੀਧਰ ਪਾਤਸ਼ਾਹ ਦਾ ਬਲ ਪਾ ਕੇ
ਲੜਤ ਖਾਲਸਾ ਵਧਿਓ ਅਗੇਰਾ।
ਖਾਲਸਾ ਅੱਗੇ ਵੱਧ ਗਿਆ, ਲੜਨ ਲੱਗਾ।
ਅਰਿਓ ਜੋ ਸਾਨਮੁਖ ਖੜਗ ਪ੍ਰਹਾਰੇ।
ਜਿਹੜਾ ਸਾਹਮਣੇ ਅੜਿਆ ਤੇਗ ਨਾਲ ਦੋ ਦੋ ਟੋਟੇ ਕਰ ਦਿੱਤਾ।
ਰੁੰਡ ਮੁੰਡ ਕਰ ਭੂ ਪਰ ਡਾਰੇ।
ਰੁੰਡ ਮੁੰਡ ਕਰਕੇ ਧਰਤੀ ਤੇ ਲਾਸ਼ਾਂ ਵਿਛਾ ਦਿੱਤੀਆਂ ਖਾਲਸੇ ਨੇ।
ਭਰੀ ਆਕਾਸ਼ੀ ਫੌਜਾ ਆਏ।
ਆਕਾਸ਼ੀ ਫੌਜਾਂ ਆ ਗਈਆਂ, ਸ਼ਹੀਦੀ ਫੌਜਾਂ। ਜਿਹੜੀ ਆਕਾਸ਼ੀ ਅਜਗੈਬੀ ਸੈਨਾ ਹੈ ਗੁਰੂ ਸਾਹਿਬ ਜੀ ਦੀ, ਉਹ ਗੁਪਤ ਫੌਜ ਹੈ। ਜਦੋਂ ਧਰਤੀ ਦੀ ਫੌਜ ਲੜਦੀ ਥੱਕ ਜਾਵੇ, ਹਾਰਨ ਲੱਗੇ, ਅਰਦਾਸ ਕਰੇ ਤੇ ਉਹ ਗੈਬੀ ਫੌਜ ਆ ਜਾਂਦੀ ਹੈ, ਉਹ ਫਿਰ ਸਹਾਇਤਾ ਕਰਦੀ। ਉਹ ਅਜਗੈਬੀ ਫੌਜ, ਸ਼ਹੀਦੀ ਫੌਜ ਆ ਗਈ ਤੇ ਉਹਨਾਂ ਨੇ ਜੰਗ ਦੇ ਮੈਦਾਨ 'ਚ ਭੜਥੂ ਪਾ ਦਿੱਤਾ।
ਜਿਤ ਕਿਤ ਦੇਖ ਰਹੇ ਵਿਸਮਾਏ।
ਕਹਿੰਦੇ ਪਹਾੜੀਏ ਵੇਖ ਕੇ ਹੈਰਾਨ ਵੀ ਅਸੀਂ ਤਾਂ ਥੋੜੇ ਸਿੱਖ ਸਮਝੇ ਸੀਗੇ, ਇਹ ਇੰਨੇ ਕਿੱਥੋਂ ਆ ਗਏ? ਹਜ਼ਾਰਾਂ ਲੱਖਾਂ ਸਿੱਖ ਦਿਸਦੇ ਨੇ ਪਹਾੜੀਆਂ ਨੂੰ।
ਪਰਾ ਬੰਦ ਜਨ ਘਟ ਘਟ ਆਈ।
ਕਹਿੰਦੇ ਇਦਾਂ ਲੱਗਦਾ ਸ਼ਹੀਦੀ ਫੌਜਾਂ ਜਿਵੇਂ ਸਾਵਣ ਦੇ ਮਹੀਨੇ 'ਚ ਕਾਲੇ ਬੱਦਲ ਨਹੀਂ ਆ ਜਾਂਦੇ, ਪਰੇ ਬੰਨ ਕੇ ਘਟਾ ਚੜ੍ਹ ਕੇ ਆ ਜਾਂਦੀ ਕਾਲੀ, ਇਦਾਂ ਖਾਲਸੇ ਦੀਆਂ ਗੈਬੀ ਫੌਜਾਂ, ਸ਼ਹੀਦੀ ਫੌਜਾਂ ਨੀਲੇ ਬਾਣੇ ਵਿੱਚ ਪ੍ਰਗਟ ਹੋ ਗਈਆਂ।
ਗਨ ਗੁਲਕਾ ਬਰਖਾ ਬਰਖਾਈ।
ਔਰ ਗੋਲੀਆਂ ਦੇ ਤਾਂ ਇਦਾਂ ਬੁਛਾੜਾਂ ਹੋਈਆਂ ਜਿਵੇਂ ਗੜੇ ਪੈਂਦੇ ਆ, ਔਲੇ ਨਹੀਂ ਪੈਂਦੇ ਜਦੋਂ, ਇਵੇਂ ਉੱਤੋਂ ਗੋਲੀ ਵਸਦੀ ਐ।
ਤੁਪਗਣ ਕੜਕ ਗਾਜ ਜਨ ਪਰੈ।
ਜਦੋਂ ਬੰਦੂਕਾਂ ਕਾੜ ਕਾੜ ਕਰਦੀਆਂ ਨੇ, ਇੰਜ ਲੱਗਦਾ ਜਿਵੇਂ ਬਿਜਲੀ ਪੈਂਦੀ ਅਸਮਾਨ ਤੋਂ ਕੜਕ ਕੇ।
ਛਟਾ ਪਲੀਤੇ ਧੁਖ ਧੁਖ ਤਰੈ।
ਤੇ ਪਲੀਤੇ ਇਉਂ ਚਮਕਦੇ ਨੇ ਜਿਵੇਂ ਬਿਜਲੀ ਚਮਕਦੀ ਹੈ।
ਦੁੰਦਭ ਢੋਲਤ ਸ਼ਬਦ ਮਹਾਨਾ।
ਨਗਾਰੇ ਵੱਜ ਰਹੇ ਨੇ, ਢੋਲ ਵੱਜ ਰਹੇ ਨੇ, ਢੋਲ ਨਗਾਰੇ ਪਾਉਣ ਦੇ ਊਂਘਣ ਜਾਣ ਜਟਾਵਲੇ।
ਦੁਰਗਾ ਦਾਨੋ ਡਏ ਰਣ ਨਾਦ ਵੱਜਣ ਖੇਤ ਬਿਹਾਵਲੇ, ਵੀਰ ਪਰੋਤੇ ਬਰਛੀਆਂ ਜਾਂ ਡਾਲ ਚਮੁੱਟੇ ਆਵਲੇ। ਇੱਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੋਟਣ ਬਾਵਲੇ। ਇੱਕ ਚੁਣ ਚੁਣ ਝਾੜੋਂ ਕੱਢੀਆਂ ਰੇਤ ਵਿੱਚੋਂ ਸੋਇਨਾ ਡਾਵਲੇ। ਗਦਾ ਤਰਸੂਲਾਂ ਬਰਛੀਆਂ ਤੀਰ ਵਗਣ ਖਰੇ ਉਤਾਵਲੇ, ਜਨ ਡਸੇ ਭੁਜੰਗਮ ਸਾਵਲੇ, ਮਰ ਜਾਵਣ ਵੀਰ ਰਹਾਵਲੇ। ਐਸਾ ਜੰਗ ਦਾ ਨਜ਼ਾਰਾ ਵੱਜਿਆ ਹੈ।
ਜਨ ਬਰਖਤ ਕਨ ਤੁਨ ਗਰਜਾਨਾ।
ਕਹਿੰਦੇ ਜਿਵੇਂ ਬੱਦਲ ਗਰਜਦੇ ਨੇ, ਏਦਾਂ ਬੰਦੂਕਾਂ ਗਰਜਦੀਆਂ ਨੇ, ਕੜਕਦੀਆਂ ਨੇ।
ਕ੍ਰਿਖ ਪਾਕੀ ਸਮ ਪਰਮਨ ਪਹਾਰੀ।
ਤੇ ਸਾਧ ਸੰਗਤ ਜੀ, ਜਿਵੇਂ ਔਲੇ ਪੈਂਦੇ ਨੇ, ਪੱਕੀ ਫਸਲ ਦਾ ਨਾਸ ਕਰ ਦਿੰਦੇ ਨੇ। ਖਾਲਸੇ ਦੀਆਂ ਬੰਦੂਕਾਂ ਜਾਂ ਚੱਲੀਆਂ ਗੋਲੀਆਂ ਨੇ ਪਹਾੜੀ ਫਸਲ ਦਾ ਨਾਸ ਕਰ ਦਿੱਤਾ, ਪਹਾੜੀਆਂ ਦੇ ਘਰ ਸੁੰਨੇ ਕਰ ਦਿੱਤੇ, ਛਾਤੀਆਂ ਛਾਨਣੀ ਕਰ ਦਿੱਤੀਆਂ।
ਤੋਰ ਫੋਰ ਚੂਰਨ ਕਰ ਡਾਰੀ।
ਪਹਾੜੀਆਂ ਦੀ ਫੌਜ ਰੂਪੀ ਖੇਤੀ ਨੂੰ ਤੋੜ ਫੋੜ ਕੇ ਇਹਨਾਂ ਗੜਿਆਂ ਨੇ, ਗੋਲੀਆਂ ਦੇ ਗੜਿਆਂ ਨੇ ਚੂਰਨ ਕਰਕੇ ਰੱਖ ਦਿੱਤਾ।
ਹੇਲਾ ਘਾਲ ਖਾਲਸਾ ਲੜਿਓ।
ਹੱਲਾ ਬੋਲ ਕੇ ਖਾਲਸਾ ਲੜਿਆ, ਜ਼ਬਰਦਸਤ ਹੱਲਾ ਕੀਤਾ।
ਭਾਗਿਓ ਪ੍ਰਥਮ ਲਾਜ ਕਰ ਮਰਿਓ।
ਕਹਿੰਦੇ ਜਿਹੜੇ ਭੱਜ ਗਏ ਮੈਦਾਨ ਚੋਂ ਉਹੀ ਬਚੇ, ਜਿਹੜੇ ਲੜੇ ਉਹ ਮਾਰੇ ਗਏ।
ਬਲੀਆ ਚੰਦ ਆਨ ਪਗ ਰੋਪਿਓ।
ਰਾਜਾ ਬਲੀਆ ਚੰਦ ਬੜਾ ਅਣਖੀਲਾ ਸੀ, ਬੜਾ ਜਿੱਦੀ ਸੀ। ਉਹ ਮੈਦਾਨੇ ਜੰਗ 'ਚ ਭੱਜਣਾ ਨਹੀਂ ਸੀ ਜਾਣਦਾ। ਉਹ ਕਹਿੰਦਾ ਮੈਂ ਭੱਜਣਾ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਨੂੰ ਮਾਰਨਾ। ਇਸ ਇਰਾਦੇ ਨਾਲ ਰਾਜਾ ਬਲੀਆ ਚੰਦ ਖਾਲਸੇ ਦੇ ਨਾਲ ਲੜ ਰਿਹਾ ਹੈ।
ਭਿਖ ਸਪਾਹ ਭਾਜੀ ਉਰ ਕੋਪਿਓ।
ਜਦੋਂ ਉਹਦੀ ਫੌਜ ਭੱਜਣ ਲੱਗੀ ਨਾ, ਤੇ ਉਹਨੇ ਆਪਣੀ ਫੌਜ ਨੂੰ ਬੜੀਆਂ ਗਾਲਾਂ ਕੱਢੀਆਂ, ਬੜੀਆਂ ਲਾਹਨਤਾਂ ਪਾਈਆਂ, ਬੜੇ ਲਲਕਾਰੇ ਮਾਰੇ।
ਇਤ ਤੇ ਉਦੇ ਸਿੰਘ ਤਰ ਧੀਰ।
ਇਧਰੋਂ ਭਾਈ ਉਦੇ ਸਿੰਘ ਜੀ ਬੜੇ ਬਲੀ ਸਨ, ਗੁਰੂ ਕਲਗੀਧਰ ਦੀ ਫੌਜ ਦੇ ਜਰਨੈਲ ਸਨ। ਭਾਈ ਉਦੇ ਸਿੰਘ ਜੀ ਬੜੀ ਧੀਰਜ ਦੇ ਨਾਲ
ਪਹੁੰਚਿਓ ਲੈ ਸਿੰਘਨ ਕੀ ਭੀਰ।
ਖਾਲਸੇ ਦੀ ਭੀੜ ਲੈ ਕੇ ਜੰਗ ਦੇ ਮੈਦਾਨ 'ਚ ਜਾ ਗੱਜੇ।
ਆਲਮ ਚੰਦ ਖੜਗ ਕਰ ਨੰਗਾ।
ਉਧਰੋਂ ਰਾਜਾ ਆਲਮ ਚੰਦ, ਜਿਹੜਾ ਬਲੀਏ ਚੰਦ ਦਾ ਸਾਥੀ ਸੀਗਾ, ਨੰਗੀ ਤਲਵਾਰ ਲੈ ਕੇ
ਭਇਓ ਸਮੁਖ ਚਾਹਤ ਰਣ ਜੰਗਾ।
ਉਹ ਖਾਲਸੇ ਦੇ ਸਾਹਮਣੇ ਜੰਗ ਕਰਨ ਲਈ ਆਇਆ।
ਆਲਮ ਸਿੰਘ ਕੋਪਿਓ ਇਸ ਦੇਖ।
ਇਹ ਆਲਮ ਚੰਦ ਜਦੋਂ ਆਇਆ ਨਾ ਤਲਵਾਰ ਲੈ ਕੇ ਮਾਰੋ ਮਾਰ ਕਰਦਾ ਹੋਇਆ, ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਗੜਵਈ ਭਾਈ ਆਲਮ ਸਿੰਘ ਜੀ ਨੱਚਣਾ ਨੇ ਵੇਖ ਲਿਆ।
ਦੋਨੋਂ ਕੇ ਮਨ ਕੋਪ ਵਿਸ਼ੇਖ।
ਉਧਰੋਂ ਆਲਮ ਚੰਦ, ਇਧਰੋਂ ਆਲਮ ਸਿੰਘ। ਕੁਦਰਤ ਨੇ ਐਸਾ ਸਬੱਬ ਜੋੜ ਦਿੱਤਾ ਕਿ ਆਲਮ ਸਿੰਘ ਨੂੰ ਵੀਰ ਰਸ ਜਾਗ ਪਿਆ ਜਦੋਂ ਆਲਮ ਚੰਦ ਸਾਹਮਣੇ ਆ ਗਿਆ।
ਦੋਨੋਂ ਗਏ ਸਿਪਰ ਸ਼ਮਸ਼ੇਰ।
ਦੋਵੇਂ ਆਲਮ ਸਿੰਘ ਤੇ ਆਲਮ ਚੰਦ ਆਹਮਣੇ ਸਾਹਮਣੇ ਹੋ ਗਏ। ਉਹ ਰਾਜਾ ਪਹਾੜ ਦਾ, ਉਹਦਾ ਨਾਂ ਆਲਮ ਚੰਦ ਹੈ, ਇਹ ਆਲਮ ਸਿੰਘ ਦਸਵੇਂ ਪਾਤਸ਼ਾਹ ਦਾ ਗੜਵਈ ਹੈ ਤੇ ਆਹਮਣੇ ਸਾਹਮਣੇ ਢਾਲਾਂ ਤਲਵਾਰਾਂ ਲੈ ਕੇ ਜੁਟ ਗਏ ਨੇ ਦੋਵੇਂ।
ਘਾਤ ਕਰਨ ਜੂਟੇ ਸ਼ਮਸ਼ੇਰ।
ਬੱਬਰ ਸ਼ੇਰ ਵਰਗੇ ਦੋਵੇਂ ਯੋਧੇ ਨੇ। ਆਲਮ ਚੰਦ ਵੀ ਸਾਢੇ ਛੇ ਫੁੱਟ ਲੰਮਾ ਜਵਾਨ ਤੇ ਬੜਾ ਸੂਰਮਾ ਲੜਾਕਾ ਯੋਧਾ ਹੈ ਪਹਾੜੀਆ, ਤੇ ਇਧਰ ਮਹਾਰਾਜ ਦਾ ਜਰਨੈਲ ਭਾਈ ਆਲਮ ਸਿੰਘ ਵੀ ਘੱਟ ਕੋਈ ਨਹੀਂ। ਆਲਮ ਚੰਦ ਤੇ ਆਲਮ ਸਿੰਘ ਦੀ ਆਪਸ 'ਚ ਢਾਲ ਤਲਵਾਰ ਨਾਲ ਖੜਕਣ ਲੱਗੀ ਹੈ।
ਬਾਮ ਦਾਹਨੇ ਫਿਰ ਮਿਲ ਗਏ।
ਕਦੀ ਸੱਜੇ ਜਾਂਦੇ ਆ, ਕਦੀ ਖੱਬੇ ਜਾਂਦੇ ਆ, ਪੈਂਤੜਾ ਲੈ ਕੇ ਵਾਰ ਬਚਾਉਂਦੇ ਆ ਤੇ ਵਾਰ ਰੋਕਦੇ ਤੇ ਮਾਰਦੇ ਆ।
ਖੜਗ ਪ੍ਰਹਾਰ ਪ੍ਰਹਾਰਤ ਪਏ।
ਵਾਰ ਰੋਕਦੇ ਤੇ ਵਾਰ ਮਾਰਦੇ ਆ। ਜਦੋਂ ਤੇਗਾਂ ਵੱਜਦੀਆਂ ਨੇ ਢਾਲਾਂ ਦੇ ਫੁੱਲਾਂ ਤੇ ਚਿਣਗਾਰੀਆਂ ਉੱਠਦੀਆਂ ਨੇ।
ਗਿਰਪਤ ਸਮੁਖ ਸਿਪਰ ਕਰ ਦਈ।
ਕਹਿੰਦੇ ਰਾਜੇ ਨੇ ਸਾਹਮਣੇ ਢਾਲ ਕਰਕੇ ਵਾਰ ਰੋਕਿਆ ਆਲਮ ਸਿੰਘ ਦਾ।
ਰੋਕਿਓ ਵਾਰ ਹੁਤੋ ਬਲਮਈ।
ਬੜਾ ਬਲਮਈ ਵਾਰ ਸੀ ਜਿਹੜਾ ਉਹਨੇ ਰੋਕਿਆ।
ਤੇ ਪਾਛੈ ਨਿਜ ਵਾਰ ਪ੍ਰਹਾਰਾ।
ਤੇ ਫਿਰ ਆਪਣਾ ਵਾਰ ਮਾਰਿਆ ਜ਼ੋਰ ਦਾ।
ਖੜਗ ਸਮੇਤ ਹਾਥ ਕਟ ਡਾਰਾ।
ਤੇ ਭਾਈ ਆਲਮ ਸਿੰਘ ਜੀ ਨੇ ਵਾਰ ਲੈ ਕੇ ਨਾ ਉਹਦਾ ਰੋਕਦਿਆਂ ਸਾਰ ਐਸਾ ਵਾਰ ਛੱਡਿਆ ਕਿ ਕੂਹਣੀ ਤੋਂ ਉੱਪਰਲੇ ਪਾਸੇ ਆ ਜਿਹੜੀ ਕਲਾਈ ਹੈ ਨਾ, ਇੱਥੋਂ ਹੀ ਬਾਂਹ ਲਾਹ ਦਿੱਤੀ। ਤਲੋ ਸੱਜੀ ਬਾਂਹ ਆਲਮ ਚੰਦ ਦੀ, ਕਹਿੰਦੇ ਸਣੇ ਉਹਦੇ ਮੁੱਠੇ ਦੇ ਸਣੇ ਉਹਦੇ ਹੱਥ ਦੇ ਹੱਥ ਨਾਲੋਂ ਵੱਖਰੀ ਕਰ ਦਿੱਤੀ।
ਤਿਸ ਤੇ ਭੱਟ ਪਹੁੰਚੇ ਲਿਏ ਆਗਾ।
ਆ ਭਾਈ ਆਲਮ ਸਿੰਘ ਦੂਜਾ ਵਾਰ ਕਰਦੇ ਕਿ ਉਹਦੀ ਧੌਣ ਹੀ ਉਤਾਰ ਦਿੰਦੇ, ਪਰ ਇੰਨੇ ਨੂੰ ਉਹਦੇ ਸਾਥੀ ਉਹਦਾ ਬਚਾਅ ਕਰਨ ਲਈ ਬਹੁਤ ਸਾਰੇ ਆ ਗਏ।
ਆਲਮ ਚੰਦ ਤਿਆਗ ਰਣ ਭਾਗਾ।
ਤੇ ਆਲਮ ਚੰਦ ਆਪਣੀ ਟੁੰਡੀ ਬਾਂਹ ਲੈ ਕੇ ਘੋੜਾ ਦੌੜਾ ਕੇ ਪਿਛਾਂ ਚਲਾ ਗਿਆ।
ਇਮ ਆਲਮ ਸਿੰਘ ਲੈ ਕਰ ਫਤਿਹ।
ਭਾਈ ਆਲਮ ਸਿੰਘ ਜੀ ਨੇ ਇਸ ਤਰ੍ਹਾਂ ਫਤਿਹ ਪ੍ਰਾਪਤ ਕੀਤੀ, ਆਲਮ ਚੰਦ ਦੀ ਬਾਂਹ ਵੱਢ ਦਿੱਤੀ
ਵਾਹਿਗੁਰੂ ਜੀ ਕੀ ਕਹਿ ਫਤਿਹ।
ਤੇ ਗੱਜ ਕੇ ਫਤਿਹ ਗਜਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਦਿਸ਼ਾ ਦੂਸਰੀ ਬਲੀਆ ਚਾਂਦੋ।
ਉਧਰੋਂ ਰਾਜਾ ਬਲੀਆ ਚੰਦ ਵੀ ਮਾਰੋ ਮਾਰ ਕਰਦਾ ਆ ਗਿਆ
ਲੜਤ ਕਰਤ ਉਤਸਾਹ ਬਿਲੰਦੋ।
ਔਰ ਬੜੇ ਉਤਸ਼ਾਹ ਨਾਲ ਉਹ ਲੜਾਈ ਕਰਦਾ ਹੈ।
ਉੱਚੀ ਧੁਨ ਤੇ ਬਾਜਤ ਢੋਲ।
ਬੜੀ ਉੱਚੀ ਆਵਾਜ਼, ਢੋਲ ਮਰਦੰਗ ਵੱਜ ਰਹੇ ਨੇ, ਨਗਾਰੇ ਵੱਜ ਰਹੇ ਨੇ, ਰਣ ਸਿੰਘੇ ਵੱਜ ਰਹੇ ਨੇ।
ਲਲਕਾਰਤ ਸੂਰਨ ਕੋ ਢੋਲ।
ਕਹਿੰਦੇ ਸੂਰਮਿਆਂ ਦੇ ਟੋਲਿਆਂ ਨੂੰ ਰਾਜਾ ਬਲੀਆ ਚੰਦ ਲਲਕਾਰਦਾ ਹੈ
ਐਚ ਐਚ ਤਨ ਬਾਣ ਚਲਾਵੈ।
ਔਰ ਖਿੱਚ ਖਿੱਚ ਕੰਨਾਂ ਤਾਈਂ ਤੀਰ ਮਾਰਦਾ ਹੈ।
ਤਨ ਸਿੰਘਨ ਕੇ ਪੁੰਜ ਤਸਾਵੈ।
ਰਾਜਾ ਬਲੀਆ ਚੰਦ ਬੜਾ ਨਿਸ਼ਾਨਚੀ ਔਰ ਜੰਗੀ ਤੀਰ ਅੰਦਾਜ਼ ਹੈ। ਉਹਦੇ ਤੀਰ ਸਿੰਘਾਂ ਦੀਆਂ ਛਾਤੀਆਂ ਚੀਰਦੇ ਜਾਂਦੇ ਹਨ।
ਉਦੇ ਸਿੰਘ ਚਲ ਸਨਮੁਖ ਹੋਵਾ।
ਭਾਈ ਉਦੇ ਸਿੰਘ ਜਰਨੈਲ ਨੇ ਵੇਖਿਆ ਬਲੀਆ ਚੰਦ ਬੜਾ ਗਜਬ ਗੁਜ਼ਾਰ ਰਿਹਾ ਹੈ, ਬੜੇ ਸਿੰਘ ਸ਼ਹੀਦ ਕਰ ਦਿੱਤੇ ਆ ਇਸ ਨੇ।
ਸਿੰਘਨ ਸੰਗ ਕਰਿਓ ਰਿਪ ਜੋਆ।
ਭਾਈ ਆਲਮ ਸਿੰਘ ਨੇ ਆਲਮ ਚੰਦ ਦੀ ਬਾਂਹ ਵੱਢ ਦਿੱਤੀ ਤੇ ਉਦੇ ਸਿੰਘ ਹੁਣ ਬਲੀਆ ਚੰਦ ਵੱਲ ਹੋਇਆ।
ਕਿਆ ਦੇਖਤ ਹੋ ਹਤ ਹੋ ਤੁਫਰ ਤੁਫਰੇ।
ਤੇ ਬੜੇ ਜ਼ੋਰ ਦੇ ਵਿੱਚ ਗਰਜ ਕੇ ਬਾਬਾ ਉਦੇ ਸਿੰਘ ਜਰਨੈਲ ਬੋਲਿਆ, ਕਹਿੰਦਾ ਵੇਖਦੇ ਕੀ ਉਹ, ਮਾਰੋ ਗੋਲੀਆਂ।
ਆਵਹਿ ਸ਼ਤਰੂ ਵਧਿਓ ਕੁਫ- ਕੁਟੰਗੇ।
ਇਹ ਸ਼ਤਰੂ ਵਧਿਆ ਆ ਰਿਹਾ ਹੈ ਬਲੀਆ ਚੰਦ, ਮਾਰੋ ਗੋਲੀ ਉਥਲਾ ਕੇ ਸੁੱਟੋ ਇਸ ਨੂੰ।
ਸੁਨਤ ਖਾ।